ਤੁਸੀਂ ਕਿਸੇ ਬਿਊਟੀ ਪੇਜੈਂਟ ਤੇ ਜਾਣਾ ਹੈ, ਤੁਹਾਨੂੰ ਆਪਦੀ ਲੈਂਗੁਏਜ ਤੇ ਪੂਰਾ ਐਫਰਟ ਕਰਨਾ ਪੈਂਦਾ ਹੈ।
ਹੂੰ
ਉੱਥੇ ਇਹ ਨਹੀਂ ਹੈ ਵੀ ਤੁਹਾਡਾ ਕੱਲੀ ਬਿਊਟੀਫੁਲ ਹੋ ਤੁਸੀਂ ਤੇ ਉਵੇਂ ਦੇਖਿਆ ਜਾਊਗਾ। ਇੰਨਾ ਟਫ ਹੈ, ਇੰਨਾ ਚੈਲੰਜਿੰਗ ਹੈ ਵੀ ਤੁਹਾਡਾ ਮਾਈਨਰ ਜਿਹਾ ਫੋਕਸ ਹਿੱਲਿਆ ਤੇ ਤੁਸੀਂ ਥੱਲੇ।
ਹੂੰ
ਰੈਂਪ ਵਾਕ ਦੇ ਲਈ ਢਾਈ ਇੰਚ ਦੀ ਹੀਲ ਦੇ ਵਿੱਚ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਘੁੰਮਣਾ ਹੈ, ਪ੍ਰੈਕਟਿਸ ਕਰਨੀ ਹੈ, ਤੇ ਰਾਤ ਨੂੰ ਜਦੋਂ ਸੌਂਈਦਾ ਸੀਗਾ, ਪੈਰ ਇੰਨੇ ਇੰਨੇ ਸੁੱਜ ਜਾਂਦੇ।
ਹੂੰ
You have to maintain that eye connect, dignity and the walk, and different rounds ਹੁੰਦੇ ਨੇ।
ਹੂੰ
ਪੈਕਅਪ ਦੇ ਵਿੱਚ ਤੁਹਾਨੂੰ ਪੰਦਰਾਂ ਮਿੰਟ 'ਚ ਲੁੱਕ ਤੇ ਕੱਪੜੇ ਚੇਂਜ ਹੋਣੇ ਚਾਹੀਦੇ ਆ। ਵੀ ਸਪੈਸ਼ਲਾਈਜ਼ਡ ਹੈ, ਉਹ ਤੁਹਾਨੂੰ ਆ ਕੇ ਟ੍ਰੇਨਿੰਗ ਦਿੰਦਾ ਬਾਡੀ ਦੀ, ਵੈਲਨੈਸ ਦੀ।
ਹੂੰ ਆਪਾਂ ਅੱਗੇ ਤਾਂ ਹੁਣ ਮੈਡਮ ਆਪਾਂ ਅ, ਤੁਸੀਂ ਫੈਸ਼ਨ ਇੰਡਸਟਰੀ ਬਾਰੇ ਗੱਲ ਕੀਤੀ, ਤੁਸੀਂ ਮਿਸ ਇੰਡੀਆ, ਮਿਸ ਯੂਨੀਵਰਸ ਤੁਸੀਂ ਕੰਟੈਸਟ ਕੀਤਾ, ਅ, ਕਿਸ ਤਰੀਕੇ ਦੇ ਤੁਹਾਨੂੰ ਉੱਥੋਂ ਵਾਈਬਸ ਆਈਆਂ, ਕਿਸ ਤਰੀਕੇ ਦੀ ਪੋਜ਼ਿਟਿਵਿਟੀ ਮਿਲੀ ਉੱਥੇ ਜਾ ਕੇ ਅ, ਉਹ ਚੀਜ਼ਾਂ ਦੇ? ਕਿਉਂਕਿ ਬਹੁਤ ਵਿਊਅਰਸ ਹੋਣਗੇ ਆਪਣੇ ਵੀ ਹਰੇਕ ਅ, ਕੁੜੀ ਚਾਹਣਾ ਹੁੰਦੀ ਹੈ ਮੈਂ ਕਿ ਕੋਈ ਇਸ ਇਸ ਤਰੀਕੇ ਦੇ ਵਿੱਚ ਮੈਂ ਪਾਰਟਿਸਿਪੇਟ ਕਰਾਂ ਤੇ ਕੁਛ ਅ, ਕੁਛ ਨਾ ਕੁਛ ਹਾਸਲ ਕਰਾਂ, ਕਿਸ ਤਰੀਕੇ ਦਾ?
ਅ ਦੇਖੋ, ਮੇਰੀ ਪਹਿਲਾਂ ਤੋਂ ਹੀ ਇੱਛਾ ਸੀਗੀ ਬਿਊਟੀ ਪੇਜੈਂਟਸ 'ਚ ਜਾ ਕੇ ਪਾਰਟੀਸਪੇਟ ਕਰਨਾ। ਮੈਨੂੰ ਓਪਰਚੁਨਿਟੀ ਮਿਲੀ ਹੈ ਨਾ, ਫਿਰ ਮੇਰਾ ਇੰਟਰਵਿਊ ਹੋਇਆ, ਸਿਲੈਕਟ ਹੋ ਗਈ ਮੈਂ।
ਹੂੰ ਹੂੰ
ਬਟ ਮੈਂ ਕਹੂੰਗੀ ਵੀ ਹਰ ਚੀਜ਼ ਬਹੁਤ ਜ਼ਿਆਦਾ ਚੈਲੰਜਿੰਗ ਹੁੰਦੀ ਹੈ।
ਹੂੰ
ਤੁਸੀਂ ਕਿਸੇ ਬਿਊਟੀ ਪੇਜੈਂਟ 'ਤੇ ਜਾਣਾ ਹੈ, ਤੁਹਾਨੂੰ ਆਪਦੀ ਲੈਂਗੁਏਜ 'ਤੇ ਪੂਰਾ ਐਫਰਟ ਕਰਨਾ ਪੈਂਦਾ ਹੈ।
ਹੂੰ
ਉੱਥੇ ਇਹ ਨਹੀਂ ਹੈ ਵੀ ਤੁਹਾਡਾ ਕੱਲੀ ਬਿਊਟੀਫੁਲ ਹੋ ਤੁਸੀਂ ਤੇ ਉਵੇਂ ਦੇਖਿਆ ਜਾਊਗਾ।
ਹੂੰ
ਤੁਹਾਡੀ ਬਾਡੀ 'ਤੇ ਤੁਸੀਂ ਐਫਰਟਸ ਕਰਦੇ ਹੋ, ਤੁਸੀਂ ਆਪਦੀ ਸੋਸ਼ਲਾਈਜੇਸ਼ਨ 'ਤੇ ਐਫਰਟਸ ਕਰਦੇ ਹੋ, ਤੁਸੀਂ ਤੁਹਾਡੀ ਜਨਰਲ ਨੌਲੇਜ ਹੋਣੀ ਚਾਹੀਦੀ ਹੈ।
ਹੂੰ ਹੂੰ
ਜਦੋਂ ਉੱਥੇ ਸਵਾਲ ਪੁੱਛਣਗੇ, ਸਾਹਮਣੇ ਜੱਜਸ ਹੋਣਗੇ, they can ask you anything.
ਹੂੰ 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 ਹੂੰ
ਠੀਕ ਹੈ, ਵੂਮਨ ਐਮਪਾਵਰਮੈਂਟ ਤੋਂ ਲੈ ਕੇ ਕੋਈ ਵੀ ਕਰੰਟ ਟੌਪਿਕ।
ਹੂੰ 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 ਹੂੰ
ਉਹ ਇੱਕ ਮੇਰੇ ਲਈ ਤਾਂ ਬਿਊਟੀ ਪੇਜੈਂਟ ਜਾਂ ਇੱਕ ਇਹੋ ਜਿਹੀ ਸਪੇਸ ਸੀਗੀ ਜਿਹਦੇ ਵਿੱਚ ਮੈਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ।
ਹੂੰ ਹੂੰ ਹੂੰ
ਆਊਟਫਿਟਸ, because ਉੱਥੇ ਬਹੁਤ ਸਾਰੇ ਮੈਂਟਰਸ ਆਉਂਦੇ ਨੇ, ਜਿਵੇਂ ਹਫਤੇ ਦਸ ਦਿਨ ਚੱਲਦਾ ਹੈ, ਵੀ ਹਰ ਬੰਦਾ ਜਿਹੜਾ ਹੈਗਾ ਵੀ ਸਪੈਸ਼ਲਾਈਜ਼ਡ ਹੈ, ਉਹ ਤੁਹਾਨੂੰ ਆ ਕੇ ਟ੍ਰੇਨਿੰਗ ਦਿੰਦਾ ਬਾਡੀ ਦੀ, ਵੈਲਨੈਸ ਦੀ।
ਹੂੰ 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 ਹੂੰ
ਰੈਂਪ ਵਾਕ ਦੇ ਲਈ ਢਾਈ ਇੰਚ ਦੀ ਹੀਲ ਦੇ ਵਿੱਚ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਘੁੰਮਣਾ ਹੈ, ਪ੍ਰੈਕਟਿਸ ਕਰਨੀ ਹੈ, ਤੇ ਰਾਤ ਨੂੰ ਜਦੋਂ ਸੌਂਈਦਾ ਸੀਗਾ, ਪੈਰ ਇੰਨੇ ਇੰਨੇ ਸੁੱਜ ਜਾਂਦੇ ਸੀ।
ਹੂੰ
ਔਰ ਦੇਖਣ ਨੂੰ ਬਹੁਤ ਆਸਾਨ ਲੱਗਦਾ ਹੈ ਵੀ ਇਹ ਤਾਂ ਆਈਆਂ ਤੁਰ ਗਈਆਂ।
ਬਿਲਕੁਲ ਬਿਲਕੁਲ
ਬਲੀਵ ਮੀ, ਇੰਨਾ ਟਫ ਹੈ, ਇੰਨਾ ਚੈਲੰਜਿੰਗ ਹੈ ਵੀ ਤੁਹਾਡਾ ਮਾਈਨਰ ਜਿਹਾ ਫੋਕਸ ਹਿੱਲਿਆ ਤੇ ਤੁਸੀਂ ਥੱਲੇ।
ਹੂੰ
You can fall down.
ਹੂੰ ਹੂੰ
You are ਤੁਹਾਨੂੰ ਇੱਕ ਐਟੀਟਿਊਡ 'ਚ ਖੜਨਾ ਹੈ ਸਾਹਮਣੇ, ਭਾਵੇਂ ਕੁਛ ਡਿਸਟਰਬੈਂਸ ਹੈ, ਭਾਵੇਂ ਤੁਹਾਡੀ ਆਊਟਫਿਟ 'ਚ ਕੋਈ ਡਿਸਟਰਬੈਂਸ ਹੈ, you have to maintain that eye connect, dignity and the walk and ਡਿਫਰੈਂਟ ਰਾਊਂਡਸ ਹੁੰਦੇ ਨੇ।
ਹੂੰ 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 ਹੂੰ
ਬੈਕਅਪ ਦੇ ਵਿੱਚ ਤੁਹਾਨੂੰ ਪੰਦਰਾਂ ਮਿੰਟ 'ਚ ਲੁੱਕ ਤੇ ਕੱਪੜੇ ਚੇਂਜ ਹੋਣੇ ਚਾਹੀਦੇ ਆ। ਮਤਲਬ it's it's very good thing, ਜਾਣਾ ਚਾਹੀਦਾ, ਬਟ ਬਹੁਤ ਸਾਰੇ ਪੇਜੈਂਟਸ ਹੁੰਦੇ ਨੇ, ਟਰਾਈ ਕਰਨਾ ਚਾਹੀਦਾ ਵੀ ਜਿਹੜੇ ਬੈਸਟ ਨੇ, ਸਿਲੈਕਟ ਨਾ ਹੋ ਤਾਂ ਕੋਈ ਗੱਲ ਨਹੀਂ, ਟਰਾਈ ਕਰੋ, because ਉਹ ਟਰਾਈ ਕਰਨ ਦੇ ਵਿੱਚ ਹੀ ਤੁਹਾਡੇ ਬਹੁਤ ਸਾਰੇ ਐਫਰਟਸ ਲੱਗਣਗੇ।
ਹੂੰ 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 ਟਰਾਈ ਜ਼ਰੂਰ ਕਰੋ।
ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, definitely you will be selected.
ਹੂੰ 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 ਹੂੰ
ਔਰ ਜਦੋਂ ਸਿਲੈਕਟ ਹੋ ਕੇ ਤੁਸੀਂ ਉਸ ਕਮਿਊਨਿਟੀ ਦੇ ਨਾਲ ਕਮੀ ਕੰਪੀਟ ਕਰਦੇ ਹੋ, ਜਿਵੇਂ ਮੇਰੇ ਨਾਲ ਜਿੰਨੀਆਂ ਵੀ ਸੀ ਆਰਮੀ ਵਾਈਫ ਸੀਗੀਆਂ, ਕੋਈ ਕਰਨਲ ਦੀ ਵਾਈਫ, ਕੋਈ ਜਨਰਲ ਦੀ wife, very hi fi, and ਕਈ ਪਾਰਟੀਸਪੇਟ ਕਰ ਵੀ ਚੁੱਕੇ ਸੀਗੇ।
ਹੂੰ ਹੂੰ ਓਕੇ ਓਕੇ ਜੀ, ਓਕੇ ਜੀ। ਹੂੰ ਹੂੰ ਹੂੰ
ਮੇਰੇ ਲਈ ਉੱਥੇ ਜਾ ਕੇ ਵਿਨਿੰਗ ਮੇਰੇ ਲਈ ਨਹੀਂ ਸੀਗਾ ਵੀ ਮੈਂ ਜਿੱਤਣਾ ਹੀ ਆ, ਜਿੱਤਣਾ ਹੀ ਆ।
ਹੂੰ ਹੂੰ
ਮੇਰਾ ਐਟੀਟਿਊਡ ਸੀਗਾ ਵੀ ਮੈਂ ਪਾਰਟੀਸਪੇਟ ਕਰਨਾ ਹੈ, I have to enjoy and I have to learn.
ਹੂੰ ਹੂੰ
ਤੋ ਹਾਂ, ਮੈਂ ਟਾਈਟਲ ਜਿੱਤਿਆ ਵੀ, ਮੈਂ ਵਿਨਰ ਵੀ ਬਣੀ, ਬਟ ਕੱਲਾ ਜਿੱਤਣਾ ਜਿੱਤਣਾ ਮੇਰਾ ਮਕਸਦ ਨਹੀਂ ਸੀਗਾ।
ਹੂੰ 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 ਹੂੰ
ਪਾਰਟੀਸਪੇਟ ਕਰਕੇ ਉੱਥੋਂ ਸਮਝਣਾ, ਉੱਥੋਂ ਇੰਜੋਏ ਕਰਨਾ, ਫਰੈਂਡਸ ਬਣਾਉਣੀਆਂ, that was because ਜਦੋਂ ਤੁਹਾਡੇ ਦਿਮਾਗ ਦੇ ਵਿੱਚ ਇੱਕ ਜਿੱਤਣਾ ਮਕਸਦ ਆ ਜਾਂਦਾ ਨਾ, ਤਾਂ ਫਿਰ ਪ੍ਰੈਸ਼ਰ ਆਉਂਦਾ ਹੈ।
ਹੂੰ ਹਾਂਜੀ ਜੀ।
I don't take pressures for anything for anything because ਮੈਂ ਬੜਾ ਕੂਲ ਕਾਮਲੀ ਕੰਮ ਕਰਨਾ ਪਸੰਦ ਕਰਦੀ ਹਾਂ, ਵੀ ਜਿੱਥੇ ਬਹੁਤ ਜ਼ਿਆਦਾ ਪ੍ਰੈਸ਼ਰ ਹੋਵੇ ਤਾਂ ਮੈਨੂੰ ਹੁੰਦਾ ਵੀ I don't want to be a part.
ਜੀ। ਹੂੰ ਹੂੰ ਜੀ।